ਕੁੰਬੜੇ ਵਿਖੇ ਹੋਏ ਕਤਲ ਮਾਮਲੇ ਵਿੱਚ ਪਕੜੇ ਗਏ ਦੋਸ਼ੀਆਂ ਦੀ ਸ਼ਨਾਖਤ ਕਰਨ ਲਈ ਪਰਿਵਾਰ ਮੈਂਬਰਾਂ ਨੂੰ ਖਰੜ ਦੇ ਸੀਆਈਏ ਸਟਾਫ ਲਿਜਾਇਆ ਜਾ ਰਿਹਾ ਹੈ, ਤਾਂ ਜੋ ਪਰਿਵਾਰਕ ਮੈਂਬਰ ਉਹਨਾਂ ਦੋਸ਼ੀਆਂ ਨੂੰ ਪਹਿਚਾਣ ਸਕਣ ਅਤੇ ਉਹਨਾਂ ਦੀ ਤਸੱਲੀ ਹੋ ਜਾਵੇ ਕਿ ਪੁਲਿਸ ਨੇ ਸਹੀ ਬੰਦੇ ਪਕੜੇ ਹਨ। ਇਸ ਤੋਂ ਇਲਾਵਾ ਪਰਿਵਾਰਕ ਮੈਂਬਰਾਂ ਵੱਲੋਂ ਪ੍ਰਸ਼ਾਸਨ ਤੋਂ ਆਏ ਐਸਡੀਐਮ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ। ਮੰਗ ਪੱਤਰ ਵਿੱਚ ਇਹ ਮੰਗ ਕੀਤੀ ਗਈ ਹੈ ਕਿ ਪਰਿਵਾਰਕ ਮੈਂਬਰ ਵਿੱਚੋਂ ਕਿਸੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਮਿਲੇ, ਇਸ ਦੇ ਨਾਲ ਹੀ ਸਰਕਾਰ ਵੱਲੋਂ ਕੁਝ ਮੁਆਵਜ਼ਾ ਵੀ ਦਿੱਤਾ ਜਾਵੇ, ਕਿਉਂਕਿ ਮ੍ਰਿਤਕ ਨੌਜਵਾਨ ਦੋ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ।
ਉਹ ਪੀੜਤਾਂ ਨੇ ਤੁਹਾਨੂੰ ਜਿਹੜਾ ਮੰਗ ਪੱਤਰ ਦਿੱਤਾ, ਕੀ ਇਹਨਾਂ ਨੇ ਮੰਗ ਰੱਖੀ ਹੈ ਇਹਦੇ ਵਿੱਚ?
ਇਸ ਤੇ ਜਿਹਨਾਂ ਦੀ ਮੇਨ ਮੰਗਾਂ ਜਿਹੜੀ ਹੈਗੀਆਂ ਨੇ, ਇੱਕ ਤੇ ਜਿਹੜੇ ਆਰੋਪੀ ਨੇ ਉਹ ਗ੍ਰਿਫਤਾਰ ਕੀਤੇ ਜਾਣ।
ਸਾਹਮਣੇ ਦੇਖ ਕੇ।
ਇਸ ਤੋਂ ਇਲਾਵਾ ਜੋ ਵੀ ਵੱਧ ਤੋਂ ਵੱਧ ਇਹਨਾਂ ਦੀ ਮਾਲੀ ਸਹਾਇਤਾ ਹੋ ਸਕਦੀ ਹੈ ਤੇ ਸਰਕਾਰੀ ਨੌਕਰੀ ਦੀ ਇਹਨਾਂ ਦੀ ਮੰਗ ਹੈ ਜੋ ਉਹਨਾਂ ਦੇ ਤੇ ਅਸੀਂ ਦੇਖ ਲੈਣਾ, ਨਿਯਮ ਅਨੁਸਾਰ ਜੋ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਹੋ ਸਕਦੀ ਹੈ, ਉਹ ਅਸੀਂ ਕਰਾਂਗੇ ਜੀ ਜ਼ਰੂਰ।
ਪਰਿਵਾਰ ਨੇ ਕੋਈ ਧਰਨਾ ਚੱਕਣ ਦੀ ਗੱਲ ਕੀਤੀ ਹੈ, ਕੋਈ ਹੋਈ ਹੈ ਗੱਲ ਇਸ ਨੂੰ ਲੈ ਕੇ?
ਹਾਂ, ਮੇਨ ਇਹਨਾਂ ਦੀ ਮੰਗ ਇਹੀ ਸੀ ਜੀ ਵੀ ਜਿਹੜੇ ਦੋਸ਼ੀ ਗ੍ਰਿਫਤਾਰ ਹੋ ਜਾਣ ਤੇ ਮਾਲੀ ਮਦਦ ਹੈ, ਇਹਨਾਂ ਦੀ ਮੰਗਾਂ ਛੇਤੀ ਪੂਰੀਆਂ ਹੋ ਜਾਣਗੀਆਂ ਜੀ।
ਦੋਸ਼ੀ ਤੇ ਹੁਣ ਗ੍ਰਿਫਤਾਰ ਕਹਿੰਦੇ ਹੋ ਗਏ ਤੇ ਧਰਨਾ ਚੁੱਕਣਗੇ ਹੁਣ ਛੇਤੀ?
ਹਾਂ, ਬਸ ਉਹ ਜਿਹੜੀ ਇਹਨਾਂ ਦੀ ਮਾਲੀ ਸਹਾਇਤਾ ਹੋਈ, ਅਸੀਂ ਨਿਯਮ ਅਨੁਸਾਰ ਦੇਖ ਰਹੇ ਹਾਂ ਵੱਧ ਤੋਂ ਵੱਧ ਕੀ ਕਰ ਸਕਦੇ ਹਾਂ, ਉਸ ਤੋਂ ਬਾਅਦ ਧਰਨਾ ਉੱਠ ਜਾਏਗਾ ਜੀ।
ਠੀਕ ਹੈ, ਇਹਨਾਂ ਨੂੰ ਮਤਲਬ ਇਹਨਾਂ ਨੂੰ ਭਰੋਸਾ ਦੇ ਦਿੱਤਾ ਵੀ ਦੋਸ਼ੀ ਫੜੇ ਗਏ?
ਉਹ ਤੁਹਾਨੂੰ ਪੁਲਿਸ ਬਰੀਫ ਕਰ ਦੇਗੀ ਉਸ ਬਾਰੇ। ਅਸੀਂ ਜਿਹੜੀ ਮਾਲੀ ਸਹਾਇਤਾ ਉਹਦੇ ਬਾਰੇ ਜੋ ਵੀ ਨਿਯਮ ਅਨੁਸਾਰ ਵੱਧ ਤੋਂ ਵੱਧ ਹੋ ਸਕਦੀ ਹੈ, ਉਹ ਕਰ ਰਹੇ ਹਾਂ।
ਠੀਕ ਹੈ।
Thank you.